ਆ ਦੇਖੋ ਜੀ, TMR machine, total mixed ration ਵਾਲੀ। ਇਹ ਵੱਡੇ ਵੱਡੇ ਫਾਰਮਾਂ 'ਚ ਵਰਤੀ ਜਾਂਦੀ ਹੈ। 750 ਕਿਲੋ ਰਾਸ਼ਨ ਪੈਂਦਾ ਵਿੱਚ, ਖੁਰਾਕ, ਤੂੜੀ, ਚਾਰ ਵਗੈਰਾ ਮਿਕਸ ਕਰਕੇ, ਪਾਣੀ ਮਿਕਸ ਕਰਕੇ, ਤੇ ਵੱਡੇ ਫਾਰਮਾਂ ਤੇ ਫਿਰ ਇੱਥੋਂ ਹਾਈਡ੍ਰੋਲਿਕ ਇਹਦੇ ਉਹ ਲੱਗਿਆ ਵਾ ਤੇ ਇੱਥੋਂ ਚੱਕ ਦਿੰਦਾ ਟਰੈਕਟਰ ਨਾਲ। ਇਹ ਦੇਖੋ, ਵੱਖ-ਵੱਖ ਫੇਰ ਪੇਂਟਿੰਗਾਂ ਵਾਲੀ ਜਗ੍ਹਾ ਆ ਗਈ। ਕੱਲ ਆਪਾਂ ਤੁਹਾਨੂੰ ਇੱਕ ਦੋ ਪੇਂਟਿੰਗਾਂ ਦਿਖਾਈਆਂ ਸੀ, ਉਦੋਂ ਸੈੱਟ ਹੋ ਰਹੀ ਸੀ, ਤੇ ਅੱਜ ਤੁਹਾਨੂੰ ਸਾਰੀ ਦਿਖਾਉਂਦੇ ਆ। ਦੇਖੋ, ਸਾਰੀਆਂ ਹੈਂਡ ਨਾਲ ਬਣਾਈਆਂ ਹੋਈਆਂ ਪੇਂਟਿੰਗਾਂ ਨੇ। ਆਹ ਵਿੱਚ ਥੋੜੀਆਂ ਜਿਹੀਆਂ ਪ੍ਰਿੰਟਡ ਹੈ, ਹੈਂਡ ਵਾਲੀਆਂ ਇੱਧਰ ਹੈ। ਆਹ ਦੇਖੋ ਕੈਨਵਸ ਤੇ। ਬਾਕੀ ਆ ਕਾਰਡ ਹੈ, ਦੇਖ ਸਕਦੇ ਹੋ ਤੁਸੀਂ।
ਤੇਰਾ ਕੇਸ ਰੀਓਪਨ ਕਰਵਾਇਆ ਗਿਆ।